ਸ਼੍ਰੀ ਮੁਕਤਸਰ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨਾਲ ਜੁੜਿਆ ਇੱਕ ਹੋਰ ਵਿਵਾਦ। ਦੋ ਸੌ ਸੋਲਾਂ ਖਾਲੀ ਪੀਪਿਆਂ ਦੀ ਖਰੀਦ ਮਾਮਲੇ ਤੋਂ ਬਾਅਦ ਹੁਣ ਗੁਰਦੁਆਰਾ ਸਾਹਿਬ ਦੇ ਇੱਕ ਸੇਵਾਦਾਰ ਕੱਚੇ ਮੁਲਾਜ਼ਮ ਤੋਂ ਸਿੱਖ ਜਥੇਬੰਦੀਆਂ ਨੇ ਕੀਤਾ ਤੰਬਾਕੂ ਬਰਾਮਦ। ਕਥਿਤ ਤੌਰ ਤੇ ਫੇਲ ਕਿਸਮ ਦੇ ਪ੍ਰਬੰਧਕਾਂ ਦੇ ਚਲਦਿਆਂ ਵਾਰ-ਵਾਰ ਊਣਤਾਈਆਂ ਹੋ ਰਹੀਆਂ ਹਨ ਉਜਾਗਰ। ਸ਼੍ਰੋਮਣੀ ਕਮੇਟੀ ਅਤੇ ਕਮੇਟੀ ਦੇ ਪ੍ਰਧਾਨ ਕੀ ਕਰ ਰਹੇ ਹਨ, ਉੱਠਣ ਲੱਗੇ ਵੱਖੋ ਵੱਖਰੇ ਸਵਾਲ। ਕੁਝ ਦਿਨ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਗੱਡੀ ਵਿੱਚ ਦੋ ਤਿੰਨ ਗੇੜਿਆਂ ਦੌਰਾਨ ਇੱਕ ਹਲਵਾਈ ਦੀ ਦੁਕਾਨ ਤੋਂ ਦੋ ਸੌ ਸੋਲਾਂ ਪੁਰਾਣੇ ਖਾਲੀ ਪੀਪਿਆਂ ਨੂੰ ਢੋਹ ਕੇ ਗੁਰੂ ਘਰ ਲਿਜਾਣ ਦੀ ਜਿੱਥੇ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਉਕਤ ਮਾਮਲੇ ਵਿੱਚ ਕੋਈ ਵੱਡੀ ਕਾਰਵਾਈ ਨਾ ਹੋਣ ਦੇ ਚਲਦਿਆਂ ਇਸ ਵਾਰ ਵੀ ਫੇਲ ਪ੍ਰਬੰਧਨ ਦੀ ਝਲਕ ਇੱਕ ਵਾਰ ਫਿਰ ਤੋਂ ਦਿਖਾਈ ਦਿੱਤੀ ਹੈ। ਇਸ ਵਾਰ ਗੁਰੂ ਘਰ ਦੀ ਸੇਵਾ ਵਿੱਚ ਲੱਗਿਆ ਇੱਕ ਕੱਚਾ ਮੁਲਾਜ਼ਮ, ਜਿਸ ਸੰਬੰਧੀ ਸਮੁੱਚੀ ਜ਼ਿੰਮੇਵਾਰੀ ਗੁਰੂ ਘਰ ਨਾਲ ਜੁੜੇ ਪ੍ਰਬੰਧਕਾਂ ਦੀ ਹੁੰਦੀ ਹੈ, ਦੇ ਸਬੰਧ ਵਿੱਚ ਪ੍ਰਬੰਧਕਾਂ ਦੀ ਵੱਡੀ ਨਲਾਇਕੀ ਦੇਖਣ ਨੂੰ ਮਿਲੀ। ਉਕਤ ਕੱਚੇ ਮੁਲਾਜ਼ਮ ਨੂੰ ਸਿੱਖ ਜਥੇਬੰਦੀਆਂ ਨੇ ਭਰੇ ਬਾਜ਼ਾਰ ਵਿੱਚ ਚਿੱਟੇ ਦਿਨ ਤੰਬਾਕੂ ਖਰੀਦਣ ਉਪਰੰਤ ਰਾਹ ਜਾਂਦਿਆਂ ਰੋਕ ਕੇ ਉਕਤ ਕੱਚੇ ਮੁਲਾਜ਼ਮ ਦੀਆਂ ਜੇਬਾਂ ਵਿੱਚੋਂ ਸ਼ਰੇਆਮ ਤੰਬਾਕੂ ਬਰਾਮਦ ਕੀਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਕਿਸੇ ਕੱਚੇ ਜਾਂ ਪੱਕੇ ਮੁਲਾਜ਼ਮ, ਕਰਮਚਾਰੀ, ਸੇਵਾਦਾਰ ਵਿੱਚ ਤੰਬਾਕੂ ਨੋਸ਼ੀ ਮੌਜੂਦ ਹੈ ਤਾਂ ਇਸ ਦਾ ਨਿਰੀਖਣ ਕਰਨਾ ਅਤੇ ਇਸ ਨਾਲ ਸੰਬੰਧਿਤ ਸਮੁੱਚੇ ਕੰਮ ਦੀ ਜ਼ਿੰਮੇਵਾਰੀ ਮੈਨੇਜਰ ਦੀ ਤੈਅ ਹੁੰਦੀ ਹੈ, ਕਿਉਂਕਿ ਮੈਨੇਜਰ ਅਧੀਨ ਕੰਮ ਕਰਦੇ ਸਟਾਫ ਦੀ ਪਰਖ ਕਰਨਾ ਮੈਨੇਜਰ ਦੀ ਮੁੱਢਲੀ ਜ਼ਿੰਮੇਵਾਰੀ ਹੈ। ਇਸ ਘਟਨਾਕ੍ਰਮ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਸਾਡੀ ਮੀਡੀਆ ਟੀਮ ਦੀ ਗੱਲਬਾਤ ਹੋਈ। ਆਓ ਸੁਣਦੇ ਹਾਂ ਕੀ ਕਹਿਣਾ ਸੀ ਉਹਨਾਂ ਦਾ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ।
ਰਾਵ ਸਰ ਆ ਬਣਾਈ ਵੀਡੀਓ ਯਾਰ ਇੱਕ ਅੱਧੀ ਵੇਖੀ।
ਕੀ ਹੈ ਕੀ ਬਣੀ ਜਾਂਦੀ ਚੱਲ।
ਇਹ ਕੀ ਲੈ ਕੇ ਆਇਆ? ਆ ਜਰਦਾ ਲੈ ਕੇ ਆਇਆ ਸ਼ਹਿਰ ਦੀ ਖਾਣੀ। ਕਿਹਦਾ ਦੱਸ ਕਿਹਦਾ, ਕਿਹੜੇ ਬਈਏ ਦਾ ਕਿਹੜਾ ਲੱਗਿਆ ਸਾਰਾ ਸੱਤ ਨੂੰ ਨਿੱਤ ਜਾਣਾ ਹੈ ਆਉਣਾ। ਚੱਲ ਗੁਰਦੁਆਰੇ ਮੈਂ ਆਉਣਾ, ਮੈਨੇਜਰ ਕੋਲ ਕਰਦਾ ਤੇਰੇ ਨਾਲ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਅੰਮ੍ਰਿਤ ਸ਼ਾਂਤ ਬੋਲਦਾ ਜੀ, ਪੱਤਰਕਾਰ ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ।
ਸਰ, ਐਡਵੋਕੇਟ ਸਾਹਿਬ ਵੀ ਬੋਲਦੇ ਨਾ, ਸਰਦਾਰ ਹਰਜਿੰਦਰ- ਹਰਜਿੰਦਰ ਸਿੰਘ ਧਾਮੀ ਜੀ?
ਹਾਂਜੀ।
ਸਰ, ਇੱਕ ਨਾ ਸਾਡੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਸ਼੍ਰੀ ਮੁਕਤਸਰ ਸਾਹਿਬ 'ਚ।
ਹਾਂਜੀ।
ਸਰ, ਉਹ ਖਬਰ ਦਾ ਵਰਸ਼ਨ ਲੈਣਾ ਸੀ ਵੀ ਕੁਝ ਦਿਨ ਪਹਿਲਾਂ ਤਾਂ ਉੱਥੇ ਕਬਾੜ ਦੇ ਪੀਪੇ ਬਾਹਰੋਂ ਖਰੀਦ ਕੇ ਲਿਆਂਦੇ ਦੋ ਸੌ ਸੋਲਾਂ, ਉਹਦੀ ਇਨਕੁਆਇਰੀ ਤਾਂ ਚਲੋ ਪਤਾ ਨਹੀਂ ਕੀ ਹੋਈ ਕੀ ਨਹੀਂ। ਅੱਜ ਹੁਣ ਗੁਰਦੁਆਰਾ ਸਾਹਿਬ ਦੇ ਇੱਕ ਸੇਵਕ ਸੇਵਾਦਾਰ ਤਮਾਕੂ ਸਣੇ ਉੱਥੇ ਸਿੱਖ ਜਥੇਬੰਦੀਆਂ ਨੇ।
ਉਹ ਉਹ ਪੜਤਾਲ ਮੇਰੇ ਕੋਲ ਆ ਜਾਣੀ ਅੱਜ, ਮੈਂ ਉੱਥੇ ਐਕਸ਼ਨ ਲੈ ਕੇ ਤੁਹਾਨੂੰ ਦੱਸ ਦਊਂਗਾ ਕੀ ਐਕਸ਼ਨ ਹੈ, ਪਤਾ ਲੱਗ।
ਸਰ, ਇਹ ਪ੍ਰਬੰਧਕ ਲੋਕਲ ਇਹੋ ਜਿਹੇ ਬੰਦੇ ਕਿਉਂ ਲਾਏ ਜਾਂਦੇ ਜਿਹੜਾ ਵਾਰ-ਵਾਰ?
ਚਲੋ ਕੋਈ ਨਹੀਂ, ਮੈਂ ਹੁਣ ਕਿਉਂਕਿ ਜਿਹੜੇ ਦੇਖੋ ਬਾਈ ਹਜ਼ਾਰ ਮੁਲਾਜ਼ਮ ਹੀ ਨਹੀਂ ਆਰਾਮਪੁਣਾ ਜਿਹੜੇ ਇਦਾਂ ਦੇ ਪਹਿਲਾਂ ਤਾਂ ਲਵਾਉਣੇ ਨਹੀਂ ਚਾਹੀਦੇ ਵੀ ਤਮਾਕੂ ਵਾਲੇ ਗੁਰੂ ਘਰ ਦੀ ਸੇਵਾ ਕਰਨ ਆ ਕੇ।
ਜੀ।
ਪਰ ਮੈਂ ਇਹਨਾਂ ਗੱਲਾਂ ਦੇ ਵਿੱਚ ਬਹੁਤ ਸਖਤ ਆ, ਮੈਂ ਕਦੇ ਇਦਾਂ ਢਿੱਲ ਨਹੀਂ ਇਹਨਾਂ ਗੱਲਾਂ 'ਚ ਕਰਦਾ।
ਪ੍ਰਧਾਨ ਸਾਹਿਬ, ਮੈਨੇਜਰ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ, ਸਟਾਕ ਮੈਨੇਜਰ ਦੀ ਆਪਦੀ ਗੱਡੀ 'ਚ।
ਚਲੋ ਕੋਈ ਨਹੀਂ, ਉਹਦਾ ਵੀ ਉਹ ਨਹੀਂ, ਉਹਦਾ ਵੀ ਜਿਹੜਾ ਬਣਦਾ ਹੋਊਗਾ, ਕਿਸੇ ਦਾ ਵੀ ਬਣਦਾ, ਮੈਂ ਤਾਂ ਕਦੇ ਕਿਸੇ ਨੂੰ ਬਖਸ਼ਿਆ ਨਹੀਂ।
ਜੀ ਸਰ, ਪੀਪਿਆਂ ਵਾਲੀ 'ਚ ਵੀ ਕੀਤਾ ਗਿਆ, ਲੈ ਦੇਖੋ।
ਚਲੋ ਉਹ ਤਾਂ ਦੇਖੋ ਜਿਹੜੇ ਪੜਤਾਲ ਆਉਂਦੀ ਨਾ, ਹੁਣ ਮੈਂ ਤਾਂ ਫਿਰ ਉਹਦੇ ਪੜਤਾਲ ਦੇ ਮੁਤਾਬਕ ਹੀ ਐਕਸ਼ਨ ਕਰਨਾ ਹੁੰਦਾ। ਕੋਈ ਨਹੀਂ, ਇੱਥੇ ਵੀ ਕਰਦੇ ਆ।
ਧੰਨਵਾਦ ਜੀ ਸਮਾਂ ਦੇਣ ਲਈ, ਬਹੁਤ ਬਹੁਤ ਮਿਹਰਬਾਨੀ ਪ੍ਰਧਾਨ ਸਾਹਿਬ।
ਰਾਮ ਰਾਮ ਨੇ ਸਰ ਉਹ ਸਰ ਆ ਬਣਾਈ ਵੀਡੀਓ ਯਾਰ ਇੱਕ ਅੱਧੀ ਉਹ ਵੇਖੀ।
ਕੀ ਹੈ ਕੀ ਬਣੀ ਜਾਂਦੀ ਚੱਲ।
ਇਹ ਕੀ ਲੈ ਕੇ ਆਇਆ ਆ? ਜਰਦਾ ਲੈ ਕੇ ਆਇਆ ਸ਼ਹਿਰ ਦੀ ਖਾਣੀ। ਭੈਣ ਕਿਹਦਾ ਦੱਸ ਕਿਹਦਾ, ਕਿਹੜੇ ਬਈਏ ਦਾ ਕਿਹੜਾ ਲੱਗਿਆ ਸਾਰਾ ਸੱਤ ਨੂੰ ਨਿੱਤ ਜਾਣਾ ਹੈ ਆਉਣਾ। ਚੱਲ ਗੁਰਦੁਆਰੇ ਮੈਂ ਆਉਣਾ, ਮੈਨੇਜਰ ਕੋਲ ਕਰਦਾ ਤੇਰੇ ਨਾਲ ਗੱਲ।